ਦੇਖੋ, ਆਪਾਂ ਇਸ ਵੇਲੇ ਦਿੱਲੀ ਖੜੇ ਆ ਤੇ ਜਿਹੜਾ ਜਿਹਦੀ ਦਿੱਲੀ ਦੀ ਜਿਹਦੇ ਕੋਲ ਜ਼ਿੰਮੇਵਾਰੀ ਆ, ਉਹ ਰੋਜ਼ ਇੱਥੋਂ ਦਿੱਲੀ ਨੂੰ ਛੱਡ ਕੇ punjab ਗਏ ਹੁੰਦੇ ਆ। ਅੱਜ ਤਾਂ ਹੱਦ ਹੀ ਹੋ ਗਈ। ਅੱਜ ਤਾਂ ਪੰਜਾਬੀ, ਮੈਂ ਸਮਝਦਾ ਪੰਜਾਬੀਆਂ ਨੂੰ ਅੱਜ ਬਿਲਕੁਲ ਹੀ ਬਹੁਤ ਵੱਡੀ ਸੱਟ ਮਾਰੀ ਕੇਜਰੀਵਾਲ ਨੇ। ਇਸ ਵੇਲੇ ਟੈਗੋਰ ਥੀਏਟਰ ਦੇ ਵਿੱਚ ਉੱਥੇ ਦਾ ਮੌਜੂਦਾ ਮੁੱਖ ਮੰਤਰੀ, ਉੱਥੇ ਦੀ ਸਰਕਾਰ ਬਿਲਕੁਲ ਅੱਜ ਜਿਹਨੂੰ ਕਹਿੰਦੇ ਆ ਪੰਗੂ ਕਹਿੰਦੀ ਕਰਤੀ, ਅੱਜ ਬਿਲਕੁਲ ਫੇਲ ਕਰਤੀ। ਅੱਜ ਨੌਕਰੀਆਂ ਵੀ ਜਾ ਕੇ ਪੰਜਾਬੀਆਂ ਦੀਆਂ ਨੌਕਰੀਆਂ, ਪੰਜਾਬੀਆਂ ਨੇ ਨੌਕਰੀਆਂ ਲੈਣੀਆਂ, ਦੇ ਕੌਣ ਰਿਹਾ ਦਿੱਲੀਓਂ ਜਾ ਕੇ? ਕੇਜਰੀਵਾਲ। ਅੱਜ ਜੋ ਕੁਛ ਅੱਜ punjab 'ਚ ਕਰਤਾ ਉਹਨਾਂ ਨੇ ਵੀ ਹਰ ਨੌਕਰੀ ਦੀ ਵੀ ਜਿਹੜੀ ਇੱਕ ਚਿੱਠੀ ਆ ਉਹ ਮੈਂ ਜਾ ਕੇ ਦਿੱਲੀਓਂ ਫੜਾਉਂਗਾ। ਇਸ ਕਰਕੇ ਰਹਿ ਕੀ ਗਿਆ? ਇਸ ਕਰਕੇ ਮੈਂ ਕਹਿੰਦਾ ਪੰਜਾਬੀਓ, ਆਪਾਂ ਕਹਿੰਦੇ ਆ ਵੀ ਆਪਾਂ ਦਿੱਲੀ ਦੇ ਹੱਥ ਕੁਛ ਨਹੀਂ ਦੇਣਾ। ਆਹ ਦਿੱਲੀ ਤਾਂ ਸਾਰਾ ਕੁਛ ਹੀ ਲੁੱਟ ਕੇ ਲੈ ਗਈ, ਆਮ ਆਦਮੀ ਨੇ ਸਾਰਾ ਕੁਛ ਹੀ ਉਹਨਾਂ ਦੇ ਹੱਥ ਦੇਤਾ। ਮੈਂ ਅੱਜ ਕੋਸ਼ਿਸ਼ ਕਰ ਰਿਹਾ ਵੀ ਜਾ ਕੇ ਜਲਦੀ ਤੋਂ ਜਲਦੀ ਜਿਹੜਾ ਏ ਉਹ ਕੇਜਰੀਵਾਲ ਨੂੰ ਅੱਜ, ਕਿਉਂਕਿ ਗਿੱਦੜਬਾਹੇ ਵੀ ਜਾ ਰਹੇ ਆ, ਉੱਥੇ ਵੀ ਲੋਕ ਆ ਉਹਨਾਂ ਨੂੰ ਤਿਆਰ ਕਰ ਰਹੇ ਆ ਵੀ ਇਹਨਾਂ ਨੂੰ ਪੁੱਛਿਆ ਜਾਵੇ ਇਹ ਵੀ ਕਿੱਧਰ ਨੂੰ ਜਾ ਰਹੇ ਹੋ ਤੁਸੀਂ। ਤੇ ਉੱਥੇ ਰਾਜਾ ਵੜਿੰਗ ਦੀ ਗੱਲ ਕਰਦੇ ਆ ਸੀਟ ਤੇ ਖੜ ਕੇ, ਡਿੰਪੀ ਜੀ ਉਹੀ ਕੈਂਡੀਡੇਟ ਨੇ ਅੱਜ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਬੱਸ ਬਾਡੀਆ ਦਾ ਇਸ਼ੂ ਚੱਕਿਆ ਸੀ। ਤੇ ਕੇਜਰੀਵਾਲ ਸਾਹਿਬ ਅੱਜ ਜਾ ਰਹੇ ਆ। ਭਗਵੰਤ ਮਾਨ ਨੇ on the floor of house ਆਪਣੇ ਵਿਧਾਨ ਸਭਾ 'ਚ ਇਹ ਕਿਹਾ ਸੀ ਵੀ ਰਾਜੇ ਬਹਿ ਜਾ, 3 ਦਿਨ ਨੂੰ ਫਿਰ ਪੈਰ ਫੜਨ ਆਏਗਾ, ਫਾਈਲ ਝਾੜ ਕੇ ਕਿਹਾ ਸੀ। ਤੇ ਅੱਜ ਉੱਥੇ ਪੁੱਛਣਾ ਚਾਹੁੰਦਾ ਮੈਂ ਕੇਜਰੀਵਾਲ ਸਾਹਿਬ, ਕੀ ਹਿੱਸਾ ਲੈ ਲਿਆ ਜਾਂ ਉਹਦੇ ਵਿੱਚੋਂ ਤੁਸੀਂ ਕੋਈ ਮਲਾਈ ਲਾ ਲਈ, ਜਿਹੜਾ ਕਿ ਅੱਜ ਤੁਸੀਂ ਰਾਜਾ ਵੜਿੰਗ ਨੂੰ, ਜਿਹੜਾ ਤੁਹਾਡੇ ਸੀਐਮ ਨੇ ਫਲੋਰ ਆਫ the house ਜਾਂ ਇਲੈਕਸ਼ਨਾਂ 'ਚ ਕਿਹਾ ਸੀ, ਡਿੰਪੀ ਤੁਹਾਡੇ ਕੈਂਡੀਡੇਟ ਨੇ ਕਿਹਾ ਸੀ, ਅੱਜ ਉਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਹੁਣ ਉਹਨਾਂ ਦੇ ਮੂੰਹ, ਉਹਨਾਂ ਦੇ ਹੱਥਾਂ ਨੂੰ ਉਹ ਜਿਹੜਾ ਹਰਾ ਪੈਨ ਆ ਲੋਕਾਂ ਲਈ ਚੱਲਣਾ ਸੀ, ਉਹ ਕੀ ਉਹਦੀ ਦਵਾਤ ਮੁੱਕ ਗਈ, ਕੀ ਉਹਦੀ ਇੰਕ ਮੁੱਕ ਗਈ?
ਭਾਜੀ, ਚੰਡੀਗੜ੍ਹ ਦਾ ਮੁੱਦਾ ਇੱਕ ਵੱਡਾ ਬਣਿਆ ਹੋਇਆ ਹੈ। punjab ਆਪਣੀ ਗੱਲ ਕਰਦਾ, ਹਰਿਆਣਾ ਆਪਣੀ ਗੱਲ ਕਰਦਾ, ਕਿਵੇਂ ਦੇਖਦੇ ਹੋ ਇਸ ਮੁੱਦੇ ਨੂੰ?
ਯਾਰ, ਇਹ ਗੱਲਾਂ ਜਿਹੜੀਆਂ ਨੇ ਨਾ, ਇਹ ਆਪਣੀ ਆਪਣੀ ਸਟੇਟ ਵੱਲੋਂ ਬਿਆਨਬਾਜ਼ੀ ਜਿਹੜੀ ਉਹ ਕਦੇ ਨਾ ਕਦੇ 6 ਮਹੀਨੇ ਬਾਅਦ ਉਹ ਤੋਂ ਚੱਲ ਪੈਂਦੀ ਹੈ। ਇਸ ਕਰਕੇ ਇਸ ਬਿਆਨਬਾਜ਼ੀ ਨੂੰ ਦੋਨਾਂ ਸਟੇਟਾਂ ਨੇ ਇੱਕ ਦੂਜੇ ਦੇ, ਦੇਖੋ ਇੱਕ ਭਰਾ ਨੇ, ਇੱਕ ਆ ਇਹ ਹਰਿਆਣਾ punjab, ਤੇ ਇਸ ਕਰਕੇ ਇਹਨੂੰ ਬਹੁਤ ਸਿਰ ਜੋੜ ਕੇ ਇਹਨਾਂ ਨੂੰ ਬਹਿ ਕੇ ਇਹ ਗੱਲਾਂ ਹੱਲ ਕਰਨ ਵਾਲੀਆਂ ਏ, ਇਹ ਬਿਆਨ ਦੇ ਕੇ ਨਹੀਂ ਹੱਲ ਹੋਣੀਆਂ। ਇਹਨੂੰ ਬਹੁਤ ਧਿਆਨ ਨਾਲ, ਇਹ ਸੈਂਸਿਟਿਵ ਇਸ਼ੂ ਨੇ, ਇਹਨੂੰ ਬਹੁਤ ਧਿਆਨ ਨਾਲ ਬਹਿ ਕੇ ਇਹਦੇ ਵਿੱਚ ਬਿਆਨਬਾਜ਼ੀ ਦੇ ਕੇ ਅੱਗੇ punjab ਨੂੰ ਅੱਗ ਲੱਗੀ। ਇਸ ਕਰਕੇ ਬਚਾਅ ਰੱਖਣਾ ਚਾਹੀਦਾ ਇਹ ਚੀਜ਼ਾਂ ਤੋਂ।
ਜਾਖੜ ਸਾਹਿਬ ਦਾ ਇੱਕ ਇੰਟਰਵਿਊ ਹੋਇਆ, ਉਹ ਕਹਿੰਦੇ ਕਿ ਬੀਜੇਪੀ ਸਮਝ ਨਹੀਂ ਪਾਈ ਪੰਜਾਬੀਆਂ ਨੂੰ। ਕਿਵੇਂ ਦੇਖਦੇ?
ਨਹੀਂ, ਦੇਖੋ, ਮੈਂ ਇਸ ਬਾਰੇ ਜਾਖੜ ਸਾਹਿਬ ਦਾ ਨਿੱਜੀ ਸੋਚ ਕੀ ਆ ਕੀ ਨਹੀਂ ਗੀ, ਇਹ ਤਾਂ ਤੁਸੀਂ ਜਾਖੜ ਸਾਹਿਬ ਨਾਲ ਹੀ ਗੱਲ ਕਰ ਸਕਦੇ ਹੋ। ਮੈਂ ਇਸ ਗੱਲ ਤੇ ਤੁਹਾਨੂੰ ਵੀ ਪਤਾ, ਮੈਂ ਇੱਕ ਗਵਰਨਮੈਂਟ ਦੇ ਵਿੱਚ ਮਿਨਿਸਟਰ ਆ ਤੇ ਮੈਂ ਇਸ ਗੱਲ ਤੇ ਪਾਰਟੀ ਦੀ ਕਿਸੇ ਗੱਲ 'ਚ ਮੈਂ ਕੀ ਕਮੈਂਟ ਕਰ ਸਕਦਾ?
ਭਾਜੀ, Jakhar ਸਾਹਿਬ ਜਿਹੜੇ ਗੱਲ ਕਹਿੰਦੇ ਨੇ ਕਿ Ravneet Bittu ਮੇਰਾ ਛੋਟਾ ਭਰਾ ਹੈ, ਸਰਕਾਰ ਬਣਾ ਲਈ ਉਸ ਤੋਂ ਬਾਅਦ ਦੇਖਾਂਗੇ ਮੁੱਖ ਮੰਤਰੀ ਕੌਣ ਹੋਏਗਾ, ਪਹਿਲਾਂ ਕੰਮ ਕਰ ਲਈਏ।
Thank you, thank you. Thank you, thank you.
ਬਿਲਕੁਲ ਬਿਲਕੁਲ ਸਹੀ ਗੱਲ ਆ, ਉਹਨਾਂ ਦੀ ਸਰਕਾਰ ਬਣਾਉਣੀ ਹੈ।